ਬਿਲਕੁਲ, ਇਹ ਗੱਲ 'ਚ ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਨੇ ਬਹੁਤ ਸੰਤਾਪ ਝੇਲਿਆ ਔਰ ਮੈਨੂੰ ਤਾਂ ਇਹ ਵੀ ਯਾਦ ਹੈ ਕਿ ਉਸ ਦਾ ਬਿੱਲ ਵੀ ਬਣਾ ਕੇ ਭੇਜਤਾ ਸੀਗਾ ਕਿ ਜੋ ਸਿਕਿਉਰਿਟੀ ਫੋਰਸਿਸ ਪੰਜਾਬ ਦੇ ਵਿੱਚ ਕੰਮ ਆਈਆਂ ਸੀਗੀਆਂ। ਪਰ ਚਲੋ, ਉਹਨਾਂ ਗੱਲਾਂ ਦੇ ਨਾਲ ਅੱਜ ਦਾ ਸਮਾਂ ਨਹੀਂ ਹੈ। ਅੱਜ ਤਾਂ ਇੱਕ ਚੀਜ਼ ਹੈ ਕਿ ਜੋ ਪਾਕਿਸਤਾਨ ਨੇ ਟੈਰੋਰਿਜ਼ਮ ਦੀ ਇੰਡਸਟਰੀ ਚਲਾ ਰੱਖੀ ਹੈ, ਆਤੰਕਵਾਦ ਦੀ ਇੰਡਸਟਰੀ ਚਲਾ ਰੱਖੀ ਹੈ, ਉਹਦੇ ਖਿਲਾਫ ਖੜਨ ਦਾ ਸਮਾਂ ਹੈ ਤੇ ਪੰਜਾਬ ਪੂਰੀ ਤਰ੍ਹਾਂ, ਪੰਜਾਬ ਦੀ ਸਰਕਾਰ ਦੇਸ਼ ਦੇ ਨਾਲ ਹੈ ਔਰ ਇਸ ਆਤੰਕਵਾਦ ਦੀ ਇੰਡਸਟਰੀ ਨੂੰ ਖਤਮ ਕਰਨਾ ਜ਼ਰੂਰੀ ਹੈ, ਕਿਉਂਕਿ ਤੁਹਾਡੇ ਯਾਦ ਹੋਏਗਾ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਪਾਕਿਸਤਾਨ ਦਾ ਬਹੁਤ ਵੱਡਾ ਰੋਲ ਸੀਗਾ। ਪੰਜਾਬ ਨੂੰ ਉਸ ਸੰਤਾਪ ਦੇ ਵਿੱਚ ਜੋ ਹੈ ਜੀ ਸ਼ਾਮਿਲ ਕੀਤਾ, ਇੰਡਲਜ ਹੋਣਾ ਪਿਆ, ਪੰਜਾਬ ਨੂੰ ਭੋਗ ਭੋਗਣਾ ਪਿਆ ਤੇ ਉਹਦੇ ਵਿੱਚ ਇੰਟਰਨਲ ਪੋਲੀਟੀਕਲ ਜਿਹੜੀ ਹੈਗੀ ਗਲਤੀਆਂ ਵੀ ਸੀਗੀਆਂ ਔਰ ਬਿਲਕੁਲ ਆਰਥਿਕਤਾ ਦਾ ਨੁਕਸਾਨ ਹੋਇਆ। ਜੋ ਪੰਜਾਬ ਕਿਸੇ ਟਾਈਮ 'ਚ ਮਹਾਰਾਸ਼ਟਰ ਦੇ ਨਾਲ ਕੰਪੀਟ ਕਰਦਾ ਸੀ, ਉਹਨੂੰ ਜੋ ਹੈ ਜੀ ਅੱਜ ਪਰ ਕੈਪੀਟਾ ਇਨਕਮ ਦੇ ਮਾਮਲੇ 'ਚ ਵੀ ਪਿਛੜਨਾ ਪਿਆ। ਸਾਡੀ ਇੰਡਸਟਰੀ ਵੀ ਫਲੋਟ ਕਰਕੇ ਚਲੀ ਗਈ, ਉਸ ਤੋਂ ਬਾਅਦ ਕਾਫੀ ਨੁਕਸਾਨ ਵੀ ਹੋਇਆ। ਪਰ ਗੱਲ ਇੱਥੇ ਆ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਨੇ ਖੇਲ ਰਚਿਆ ਹੋਇਆ, ਉਹਦੇ ਨਾਲ ਪੰਜਾਬ ਨੂੰ ਵੀ ਨੁਕਸਾਨ ਹੋਇਆ, ਜੰਮੂ ਕਸ਼ਮੀਰ ਨੂੰ ਵੀ ਨੁਕਸਾਨ ਹੋ ਰਿਹਾ ਹੈ, ਦੇਸ਼ ਨੂੰ ਵੀ ਨੁਕਸਾਨ ਹੋ ਰਿਹਾ। ਔਰ ਇਹ ਸਮਾਂ ਹੈ ਆਪਣੀ ਸੈਨਾਵਾਂ ਦੇ ਨਾਲ ਖੜਨ ਦਾ, ਪਹਿਲੀ ਚੀਜ਼। ਦੂਜੀ ਚੀਜ਼, ਮੌਕ ਡਰਿਲ ਹੁੰਦੀ ਕੀ ਹੈ? ਮੌਕ ਡਰਿਲ ਲੋਕਾਂ ਦੀ ਬਿਹਤਰੀ ਲਈ ਹੈ, ਸੰਸਥਾਵਾਂ ਨੂੰ ਬਚਾਉਣ ਦੇ ਲਈ ਹੁੰਦੀ ਹੈ। ਜਿਵੇਂ ਫੋਰ ਐਗਜ਼ਾਮਪਲ ਸਾਡੇ ਟਾਵਰਸ ਹੈ, ਸਾਡੇ ਰੱਖਿਆ ਸੰਸਥਾਨ ਹੈ, ਸਾਡੇ ਹੋਰ ਤਕਨੀਕੀ ਸੰਸਥਾਨ ਹੈ, ਉਹਨਾਂ ਨੂੰ ਇੱਕਦਮ ਕਿੱਦਾਂ ਕਵਰ ਕਰਨਾ, ਲੋਕਾਂ ਦੀ ਸੁਰੱਖਿਆ ਕਿਵੇਂ ਕਰਨੀ, ਜਿਹਨੂੰ ਡ੍ਰੌਪ ਐਂਡ ਕਵਰ ਪਾਲਿਸੀ ਕਿਹਾ ਜਾਂਦਾ ਕਿ ਲੋਕ ਝੁੱਕ ਕੇ ਇੱਕਦਮ ਸੁਰੱਖਿਅਤ ਸਥਾਨਾਂ ਤੇ ਜਾਣ। ਸਾਇਰਨ, ਜੋ ਸਾਇਰਨ ਵੱਜੂਗਾ ਉਹਦਾ ਮਤਲਬ ਹੈ ਕਿ ਕੋਈ ਹਵਾਈ ਹਮਲਾ ਹੋ ਰਿਹਾ ਹੈ, ਤਾਂ ਲੋਕਾਂ ਨੇ ਉਸ 'ਚ ਬਚਾਓ ਕਿੱਦਾਂ ਕਰਨਾ ਹੈ। ਬਲੈਕ ਆਊਟ ਹੋਊਗਾ, ਇੱਕਦਮ ਲਾਈਟ ਜਾਊਗੀ, ਇਲੈਕਟ੍ਰਿਸਿਟੀ ਬਿਲਕੁਲ ਬੰਦ ਕਰ ਦਿੱਤੀ ਜਾਊਗੀ, ਲੋਕਾਂ ਨੂੰ ਗਾਈਡੈਂਸ ਵੀ ਦਿੱਤੀ ਜਾਂਦੀ ਹੈ। ਸੋ ਇਹ ਜਿਹੜੀ ਮੌਕ ਡਰਿਲ ਹੁੰਦੀ ਹੈ, ਇਹ ਦੀ ਸਿਵਲ ਡਿਫੈਂਸ ਰੂਲਸ ਉੱਨੀ ਸੌ ਅਠਾਹਠ ਦੇ ਤਹਿਤ ਹੁੰਦੀ ਹੈ, ਜਿਹਨੂੰ ਆਪਾਂ ਨਾਗਰਿਕ ਸੁਰੱਖਿਆ ਨਿਯਮ ਕਹਿੰਦੇ ਨੇ। ਉਹਦੇ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਇਦਾਂ ਦੇ ਅਗਰ ਹਾਲਾਤ ਆਣਗੇ ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ, ਸੰਸਥਾਵਾਂ ਨੂੰ ਕਿਵੇਂ ਬਚਾਉਣਾ, ਸੈਨਿਕ ਠਿਕਾਣਿਆਂ ਨੂੰ ਕਿਵੇਂ ਬਚਾਉਣਾ। ਇਹ ਮੌਕ ਡਰਿਲ ਕੀਤੀ ਜਾਂਦੀ ਹੈ ਔਰ ਇਸੇ ਲਈ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਜੀ ਵੀਹ ਹੈੱਡਕੁਆਟਰਸ ਤੇ, ਡਿਸਟ੍ਰਿਕਟ ਹੈੱਡਕੁਆਟਰਸ ਤੇ ਮੌਕ ਡਰਿਲ ਹੋਏਗੀ ਕੱਲ੍ਹ। ਤੇ ਤਿੰਨ ਤਰ੍ਹਾਂ ਦੇ ਇਹਨਾਂ ਨੂੰ ਖੇਤਰਾਂ 'ਚ ਵੰਡਿਆ ਜਾਂਦਾ ਹੈ, ਬਹੁਤ ਜ਼ਿਆਦਾ ਸੈਂਸਿਟਿਵ, ਸੰਵੇਦਨਸ਼ੀਲ, ਘੱਟ ਸੰਵੇਦਨਸ਼ੀਲ ਤੇ ਇੱਕ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ। ਪਰ ਮੈਂ ਤੁਹਾਡੀ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ ਕਿ ਜਿਉਂ-ਜਿਉਂ ਇਹ ਚੀਜ਼ਾਂ ਹੁੰਦੀਆਂ ਤਾਂ ਆਰਥਿਕਤਾ ਦਾ ਨੁਕਸਾਨ ਤਾਂ ਹੁੰਦਾ, ਪਰ ਹਰ ਚੀਜ਼ ਗਿਣਤੀਆਂ ਮਿਣਤੀਆਂ ਦੀ ਨਹੀਂ ਹੁੰਦੀਆਂ, ਦੇਸ਼ ਦੀ ਇੱਜ਼ਤ ਵੀ ਦੇਖਣੀ ਹੁੰਦੀ ਹੈ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸਿਸ ਰਹੀ ਹੈ। ਜਿਹੜਾ ਪਹਿਲਗਾਮ ਦਾ ਇਹ ਘਟਨਾ ਹੋਈ ਹੈ, ਉੱਥੇ ਸਾਡੇ ਹਿੰਦੁਸਤਾਨੀਆਂ ਦੀ ਜਿਹੜਾ ਹੈ ਕਤਲ ਕੀਤਾ ਗਿਆ, ਉਹਨੂੰ ਉਹਨਾਂ ਨੇ ਜੋ ਪਾਕਿਸਤਾਨ ਚਾਹੁੰਦਾ ਸੀ ਕਿ ਧਰਮ ਦੀ ਇੱਕ ਅੱਗ ਫੈਲਾਈ ਜਾਏ ਨਫ਼ਰਤ ਦੀ, ਉਹਨੂੰ ਕੋਸ਼ਿਸ਼ ਵੀ ਹੋਈ, ਇੱਥੇ ਵੀ ਵਧਾਉਣ ਦੀ ਕੋਸ਼ਿਸ਼ ਹੋਈ, ਪਰ ਉਹਦੇ ਨਾਲ ਇੱਕ ਚੀਜ਼ ਤੇ ਹੋਈ ਕਿ ਪੂਰਾ ਦੇਸ਼ ਇਕਮੁੱਠ ਹੋਇਆ, ਹਰ ਧਰਮ ਹਰ ਜਾਤ ਦੇ ਲੋਕਾਂ ਨੇ ਇਹਨੂੰ ਨਿੰਦਿਆ। ਤੇ ਅੱਜ ਸਮਾਂ ਵੀ ਹੈ ਤੇ ਉਹਨਾਂ ਨੂੰ ਤਾਕਤਾਂ ਨੂੰ, ਖਾਸ ਕਰ ਪਾਕਿਸਤਾਨ ਦੀ, ਜਿੱਦਾਂ ਉਹਨੇ ਮੇਜਰ ਵਿਵੇਕ ਸ਼ਰਮਾ ਜੀ ਸ਼ਾਇਦ ਬੋਲ ਰਹੇ ਸੀ, ਕਰਨਲ ਵਿਵੇਕ ਸ਼ਰਮਾ ਜੀ, ਕਿ ਪਾਕਿਸਤਾਨ ਦੀ ਜਿਹੜੀ ਆਰਮੀ ਹੈ ਉਹ ਲਗਾਤਾਰ, ਚਾਹੇ ਉਹ ਸਾਡਾ ਪੰਜਾਬ ਹੈ, ਚਾਹੇ ਸਾਡਾ ਜੰਮੂ ਕਸ਼ਮੀਰ ਹੈ, ਪੂਰਾ ਦੇਸ਼ ਹੈ ਹਿੰਦੁਸਤਾਨ, ਇਹ ਅਲੱਗ-ਅਲੱਗ ਫੁੱਲਾਂ ਦਾ ਗੁਲਦਸਤਾ ਹੈ, ਉਹਨੂੰ ਤੋੜਨ ਤੇ ਲੱਗੀ ਹੋਈ ਹੈ, ਫੁੱਲਾਂ ਨੂੰ ਮਸਲਣ ਤੇ ਲੱਗੀ ਹੋਈ ਹੈ। ਕੋਸ਼ਿਸ਼ ਕਰਦੀ ਹੈ ਕਿ ਇੱਥੇ ਅਲੱਗ-ਅਲੱਗ ਰੂਪ ਦੇ ਵਿੱਚ ਜਿਹੜਾ ਹੈ ਜੀ ਸਟੇਟਸ ਦੇ ਵਿੱਚ ਡਿਸਟਰਬੈਂਸ ਪੈਦਾ ਕੀਤੀ ਜਾਏ, ਐਦਾਂ ਦੀ ਘਟਨਾਵਾਂ ਕੀਤੀਆਂ ਜਾਣ। ਸੋ ਇਹਨੂੰ ਸਬਕ ਤਾਂ ਸਿਖਾਉਣਾ ਹੈ ਔਰ ਇਹਦੇ ਲਈ ਦੇਸ਼ ਇਕਮੁੱਠ ਵੀ ਹੈ। ਸੋ ਮੌਕ ਡਰਿਲ ਵੀ ਕਰਨੀ ਪੈਣੀ ਹੈ, ਕਰਨੀ ਵੀ ਜ਼ਰੂਰੀ ਹੈ ਤੇ ਸਬਕ ਵੀ ਸਿਖਾਉਣਾ ਹੈ। ਹਾਂ, ਜਿੱਥੋਂ ਤੱਕ ਪੰਜਾਬ ਦੀ ਆਰਥਿਕਤਾ ਦਾ ਸਵਾਲ ਹੈ, ਨੋ ਡਾਊਟ ਹੋਰ ਨੁਕਸਾਨ ਤਾਂ ਹੋ ਸਕਦਾ, ਪਰ ਫਿਰ ਮੈਂ ਇੱਕ ਗੱਲ ਕਹੂੰਗਾ ਕਿ ਜਿੱਥੇ ਇੱਜ਼ਤ ਦਾ ਸਵਾਲ ਆ ਜਾਂਦਾ, ਉੱਥੇ ਫਿਰ ਕਈ ਵਾਰੀ ਗਿਣਤੀਆਂ ਮਿੰਤੀਆਂ ਛੱਡਣੀਆਂ ਵੀ ਪੈਂਦੀਆਂ।
ਬਿਲਕੁਲ ਠੀਕ ਹੈ, ਇਹਨਾਂ ਚੀਜ਼ਾਂ ਤੋਂ ਫਿਰ ਉੱਪਰ ਜਿਹੜਾ ਹੈ ਉੱਠਣਾ ਪੈਂਦਾ, ਪਰ ਹਰ ਜਾਵੀਏ ਤੋਂ ਜਿਹੜੀ ਆ ਉਹ ਸਾਨੂੰ ਚਿੰਤਨ ਮੰਥਨ ਦੀ ਜ਼ਰੂਰਤ ਹੁੰਦੀ ਹੈ। ਪਰ ਮੈਂ ਇੱਕ ਹੋਰ ਸਵਾਲ ਦਾ ਜਵਾਬ ਤੁਹਾਡੇ ਤੋਂ ਚਾਹੁੰਦਾ, ਜਿਹੜਾ ਕਿ ਮੈਡਮ ਪੂਨਮ ਮਾਨਿਕ ਜਿਹੜੇ ਬੀਜੇਪੀ ਤੋਂ ਬੈਠੇ ਪ੍ਰਵਕਤਾ, ਉਹਨਾਂ ਦਾ ਕਹਿਣਾ ਸੀ ਕਿ ਇਸ ਮੌਕੇ ਤੇ ਸਿਆਸਤ ਨਹੀਂ ਚਾਹੀਦੀ, ਕਿਉਂਕਿ ਆਧਾਰ ਸੀ ਖੜਗੇ ਸਾਹਿਬ ਦੀ ਸਟੇਟਮੈਂਟ ਜਿਹੜੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਦੀ ਜਦੋਂ ਇਨਪੁਟ ਸੀਗੀ ਤੇ ਅਸੀਂ ਚੌਕਸ ਹੋ ਕੇ, ਸਤਰਕ ਹੋ ਕੇ ਉਸ ਨੂੰ ਕਿਉਂ ਨਹੀਂ ਜਿਹੜਾ ਹੈ ਕਵਰ ਅਪ ਕਰ ਸਕੇ।
ਧਾਲੀਵਾਲ ਜੀ, ਇਹਦੇ 'ਚ ਦੋ ਪਹਿਲੂ। ਪਹਿਲੀ ਗੱਲ ਤਾਂ ਇਹ ਕਹਿ ਕੇ ਕਿ ਇਹ ਰਾਜਨੀਤੀ ਹੋ ਰਹੀ ਹੈ, ਤੁਸੀਂ ਜੋ ਕਮੀਆਂ ਹੈ, ਜਿਨ੍ਹਾਂ ਕਮੀਆਂ ਕਰਕੇ ਉਹਨਾਂ ਮਾਸੂਮਾਂ ਦੀ ਜਾਨ ਗਈ ਹੈ, ਉਹਨਾਂ ਤੋਂ ਅੱਖਾਂ ਬੰਦ ਨਹੀਂ ਕਰ ਸਕਦੇ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਉੱਥੇ ਜਿੱਥੇ ਦੋ ਹਜ਼ਾਰ ਸੈਲਾਨੀ ਇਕੱਠਾ ਹੋ ਰਿਹਾ ਹੈ, ਲਗਾਤਾਰ ਜਿਹੜਾ ਹੈ ਜੰਮੂ ਕਸ਼ਮੀਰ ਦੇ ਵਿੱਚ ਘਟਨਾਵਾਂ ਹੁੰਦੀਆਂ ਜਾ ਰਹੀਆਂ, ਤੇ ਉੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਸੀ। ਪਹਿਲੀ ਗੱਲ, ਅਗਰ ਇਨਪੁਟ ਨਹੀਂ ਸੀ ਤਾਂ ਫੇਲਿਅਰ ਆਫ ਇੰਟੈਲੀਜੈਂਸ ਹੈ, ਅਗਰ ਇਨਪੁਟ ਸੀ ਤਾਂ ਫਿਰ ਉੱਥੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਕੀਤੇ ਗਏ? ਢਾਈ ਸੌ ਕਿਲੋਮੀਟਰ ਤੋਂ ਦੂਰ ਤੋਂ ਅੱਤਵਾਦੀ ਆਉਂਦੇ ਆ, ਹਥਿਆਰ ਹੁੰਦੇ ਆ, ਚਾਲੀ ਘੰਟੇ ਚਾਲੀ ਮਿੰਟ ਗੋਲੀਆਂ ਚਲਾਉਂਦੇ ਆ, ਫਿਰ ਉਹ ਵਾਪਸ ਨਾ ਉਹਨਾਂ ਨੂੰ ਆਂਦੇ ਰੋਕਿਆ ਜਾਂਦਾ ਹੈ, ਨਾ ਗੋਲੀਆਂ ਚਲਾਉਂਦੇ ਸਾਹਮਣਾ ਕੀਤਾ ਜਾਂਦਾ ਹੈ, ਨਾ ਉਹਨਾਂ ਨੂੰ ਜਾਂਦੇ ਹੋਏ ਉਹਨਾਂ ਨੂੰ ਕੁਝ ਕਿਹਾ ਜਾਂਦਾ ਹੈ। ਇਹ ਜਿਹੜੀਆਂ ਗੱਲਾਂ, ਇਹ ਕੁਐਸਚਨ ਤਾਂ ਉੱਠਦੇ ਆ। ਹਾਂ, ਕਾਂਗਰਸ ਨੇ ਜਿਸ ਹਿਸਾਬ ਨਾਲ ਇਹਨੂੰ ਮਤਲਬ ਕਈ ਤਰ੍ਹਾਂ ਦੇ ਬਿਆਨਾਤ ਆਏ, ਮੈਂ ਕਈ ਬਿਆਨਾਂ ਨਾਲ ਕਾਂਗਰਸ ਦੇ ਨਾਲ ਬਿਲਕੁਲ ਸਹਿਮਤ ਨਹੀਂ ਆ, ਕਿਉਂਕਿ ਇਹ ਜਿਹੜੀ ਆਤੰਕਵਾਦੀ ਘਟਨਾਵਾਂ ਹੁੰਦੀਆਂ ਔਰ ਸਪਸ਼ਟ ਪਤਾ ਹੈ ਕਿ ਪਾਕਿਸਤਾਨ ਦਾ ਹੱਥ ਹੈ, ਤੇ ਉੱਥੇ ਜਦੋਂ ਅਸੀਂ ਦੇਸ਼ ਤੋਂ ਬਾਹਰ ਜਾ ਕੇ ਵੀ ਇਦਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਅਸੀਂ ਆਪਣੇ ਦੇਸ਼ ਦਾ ਫਾਇਦਾ ਨਹੀਂ ਕਰ ਰਹੇ ਹੁੰਦੇ। ਠੀਕ ਹੈ, ਕਮੀਆਂ ਬਿਲਕੁਲ ਡਿਸਕਸ ਕਰਨਾ ਬਣਦਾ, ਉਹਨੂੰ ਕੱਲੀ ਰਾਜਨੀਤੀ ਕਹਿ ਕੇ ਨਹੀਂ ਇਗਨੋਰ ਕੀਤਾ ਜਾ ਸਕਦਾ, ਪਰੰਤੂ ਨਾਲ ਦੀ ਨਾਲ ਨਾਲ ਦੀ ਨਾਲ ਜਿੱਥੇ ਦੇਸ਼ ਦਾ ਸਵਾਲ ਹੋ ਜਾਂਦਾ, ਉੱਥੇ ਇੱਕ ਮੁੱਠਤਾ ਵੀ ਜ਼ਰੂਰੀ ਹੈ, ਉੱਥੇ ਸਾਡੇ ਸੈਨਿਕਾਂ ਦਾ ਜਿਹੜਾ ਮਨੋਬਲ ਹੈ ਉਹ ਵਧਾਉਣਾ ਵੀ ਜ਼ਰੂਰੀ ਹੈ, ਉੱਥੇ ਜਿਹੜਾ ਹੈ ਸਾਡੀ ਸੈਨਾ ਦੇ ਨਾਲ ਡਟ ਕੇ ਖੜਨਾ ਵੀ ਜ਼ਰੂਰੀ ਹੈ। ਉੱਥੇ ਅਗਰ ਸਾਨੂੰ ਪਤਾ ਹੈ ਕਿ ਕਮੀਆਂ ਤਾਂ ਅਸੀਂ ਆਪਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਆਪਣੇ ਸੰਸਥਾਵਾਂ ਦੇ ਵਿੱਚ ਬੈਠ ਕੇ ਉਹ ਡਿਸਕਸ ਕਰਾਂਗੇ, ਪਰੰਤੂ ਜਦੋਂ ਆਪਾਂ ਕੋਈ ਇਹੋ ਜਿਹਾ ਬਿਆਨ ਦੇ ਦਈਏ ਜਿਹਦੇ ਨਾਲ ਕੁਐਸਚਨਸ ਪੈਦਾ ਹੁੰਦੇ ਹੋਣ ਜਾਂ ਕਿਸੇ ਵਿਦੇਸ਼ੀ ਤਾਕਤ ਨੂੰ ਉਹਨਾਂ ਨੂੰ ਇਸਤੇਮਾਲ ਕਰਨ ਦਾ ਮੌਕਾ ਮਿਲਦਾ ਹੋਵੇ, ਤਾਂ ਉੱਦਾਂ ਦੇ ਬਿਆਨਾਂ ਨੂੰ ਤੁਸੀਂ ਸ਼ਾਬਦਿਕ ਤੌਰ ਤੇ ਦਰੁਸਤ ਕਰਦੇ ਹੋਏ ਘੱਟੋ ਘੱਟ ਇਹ ਫਾਇਦਾ ਨਾ ਲੈਣ ਦਿਓ। ਹਾਂ, ਇੰਨਾ ਜ਼ਰੂਰ ਹੈ ਕਿ ਜਿੱਥੇ ਜਿੱਥੇ ਕਮੀ ਹੈ ਉੱਥੇ ਐਕਸ਼ਨ ਵੀ ਹੋਣਾ ਚਾਹੀਦਾ, ਜੋ ਜੋ ਜ਼ਿੰਮੇਵਾਰ ਹੈ ਉਹਨੂੰ ਬਖਸ਼ਿਆ ਵੀ ਨਹੀਂ ਜਾਣਾ ਚਾਹੀਦਾ। ਇਹਦੇ ਦੋ ਪਹਿਲੂ ਹੈ ਔਰ ਦੋਨਾਂ ਤੇ ਗੌਰ ਕਰਨੀ ਜ਼ਰੂਰੀ ਹੁੰਦੀ ਹੈ। ਜਿੱਥੇ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਪਹਿਲੀ ਚੀਜ਼ ਸਾਡੇ ਦੇਸ਼ ਦੀ ਇੱਜ਼ਤ ਹੈ, ਨਾਲ ਦੀ ਨਾਲ ਜਿਹੜੀ ਰੂਲਿੰਗ ਪਾਰਟੀ ਹੈ ਉਹ ਵੀ ਜ਼ਿੰਮੇਵਾਰ ਹੈ ਕਿ ਉਹ ਇਸ ਚੀਜ਼ ਨੂੰ ਪਤਾ ਕਰੇ ਕਿ ਇਹ ਘਟਨਾ ਦੇ ਵਿੱਚ ਕਿਸ ਕਿਸ ਦੀ ਅਣਗਹਿਲੀ ਰਹੀ ਹੈ। ਮੈਂ ਨਹੀਂ ਕਹਿੰਦਾ ਹੱਥ ਰਿਹਾ, ਹੱਥ ਹੋ ਸਕਦਾ ਉਹਦਾ ਜਾਂਚ ਦਾ ਵਿਸ਼ਾ ਹੈ, ਪਰ ਅਣਗਹਿਲੀ ਸਪਸ਼ਟ ਨਜ਼ਰ ਆ ਰਹੀ।
ਜੀ ਜੀ ਕਰਨਲ ਸਾਹਿਬ।